ਮਹਾਰਾਜ ਕਹਿੰਦੇ ਆ ਵੀ ਜੇ ਕੋਈ ਇਨਸਾਨ ਏਦਾਂ ਸੁਣਾਵੇ ਬੋਲ ਵਿਗਾੜ, ਤਾਂ ਲਿਖੀਏ ਸਿਰ ਗਵਾਰਾਂ ਗਵਾਰ। ਧਿਆਨ ਕਰਿਓ ਇਹਨੂੰ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਏ ਸਿਰ ਗਵਾਰਾਂ ਗਵਾਰ। ਯਾਦ ਰੱਖਿਓ ਇਹਨੂੰ। ਕਿਉਂ? ਗੁਰੂ ਨਾਨਕ ਸਾਹਿਬ, ਜੇ ਕੋਈ ਬੋਲ ਵਿਗਾੜ ਕੇ ਨਾ ਸੁਣਾਊਗਾ ਬਾਣੀ ਨੂੰ, ਜਿੱਦਾਂ ਲਿਖੀ ਆ ਇਦਾਂ ਨਹੀਂ ਸੁਣਾਊਗਾ, ਵਿਗਾੜੂਗਾ ਇਹਨੂੰ, ਤਾਂ ਮੇਰੇ ਸਤਿਗੁਰ ਕਹਿੰਦੇ ਗਵਾਰ ਆ ਉਹ, ਉਹਨੂੰ ਗਵਾਰਾਂ ਸਿਰ ਗਵਾਰ ਲਿਖ ਦਿਓ। ਹੁਣ ਕਿਹਨੂੰ ਕਿਹਨੂੰ ਲਿਖੀਏ ਗਵਾਰ? ਕਦੋਂ? ਸਾਧ ਸੰਗਤ ਜੀ, ਬਾਣੀ ਬੋਲਦੇ ਆ, ਕੋਈ ਸ਼ਬਦ ਅੱਗੇ ਪਿੱਛੇ ਕਹਿ ਗਿਆ ਵਾਂ, ਕਈ ਵਾਰੀ ਬੋਲਦੇ ਆ, ਜਿਹੜਾ ਬੋਲੂਗਾ ਸਾਧ ਸੰਗਤ ਜੀ ਗਲਤੀਆਂ ਉਹ ਕੋਈ ਹੋਣੀਆਂ। ਤਾਂ ਜਿਹਨੇ ਚੁੱਪ ਰਹਿ ਕੇ ਇਦਾਂ ਕਹੀ ਜਾਣਾ ਯਾਰ ਇਹਨੂੰ ਬੋਲਣਾ ਨਹੀਂ ਆਉਂਦਾ, ਤੇ ਗਲਤੀਆਂ ਉਹ ਕੋ ਨਹੀਂ ਹੋਣੀਆਂ, ਕਿਉਂਕਿ ਗੁੰਗਾ ਆ। ਇਦਾਂ ਮੋਨੀ ਕਰਦੇ ਸੀ ਸੰਨਿਆਸੀ, ਜਿਹੜੇ ਕਹਿੰਦੇ ਸੀ ਅਸੀਂ ਜੀ ਮੌਨ ਲਿਆ ਆ, ਅਸੀਂ ਬੋਲਦੇ ਨਹੀਂ, ਤੇ ਅੰਦਰ ਕਪਟ ਮੋਨੀ ਬਣ ਕੇ ਠੱਗਦੇ ਸੀ ਤੁਹਾਨੂੰ। ਇਹਦੇ ਸੀ ਕਦੀ ਜੋਗੀ ਬਣ ਕੇ, ਕਦੀ ਮੋਨੀ ਬਣ ਕੇ, ਕਦੀ ਪੰਡਤ ਬਣ ਕੇ। ਤੇ ਸਾਡੇ ਕਿੱਦਾਂ ਐਨ ਹੈ ਕਿ ਨਹੀਂ ਸਿਸਟਮ ਸਿੱਧਾ ਸਿੱਧਾ ਐਨ ਪਤਾ ਲੱਗਦਾ ਕਿ ਨਹੀਂ? ਸੇਮ। ਅਗਰ ਤੁਸੀਂ ਇਹਨੂੰ ਨੱਥ ਪਾ ਸਕਦੇ ਆ ਤੇ ਸਾਧ ਸੰਗਤ ਜੀ, ਜਿਹੜਾ ਨਾ ਕਿਰਤੀ ਆ, ਜਿੱਦਣ ਉਹ ਬਾਣੀ ਨੂੰ ਸਮਝ ਲਿਆ ਨਾ ਉਹਨੇ, ਤੇ ਨੱਥ ਪਾ ਦੇਣੀ ਆ। ਕਿਰਤੀਆਂ ਨੇ ਜਿਹੜਾ ਪੰਡਤ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਕੇ, ਜਾਤਾਂ ਪਾਤਾਂ 'ਚ ਪਾ ਕੇ ਠੱਗਦਾ ਸੀ, ਨੱਥ ਪਾਤੀ ਸੀ ਨਾ ਕਿਰਤੀਆਂ ਨੇ। ਆ ਹੁਣ ਦੇਖ ਲਿਓ ਕਿਰਤੀਆਂ ਦੀ, ਮੈਂ ਤੁਹਾਨੂੰ ਤਾਂ ਦੱਸਣਾ ਕਿਉਂਕਿ ਤੁਹਾਨੂੰ ਪਤਾ ਲੱਗ ਜਾਣਾ। ਦੁੱਧ ਵੇਚਣ ਵਾਲਾ ਵੀ ਕਿਰਤੀ ਆ, ਧਿਆਨ ਕਰ ਲਿਓ। ਜਿਹੜਾ ਸਬਜ਼ੀ ਦੀ ਰੇਹੜੀ ਲਾਉਂਦਾ ਉਹ ਵੀ ਕਿਰਤੀ ਆ। ਤੁਹਾਡੇ ਘਰਾਂ 'ਚ ਸਬਜ਼ੀਆਂ ਵੀ ਜਾਣੀਆਂ ਹੁਣ, ਕਿਰਤੀਆਂ ਨੇ ਪਹੁੰਚਾਉਣਾ ਸਭ ਕੁਝ। ਜਿਹਦੇ ਅੰਦਰ ਆਤਮਾ ਜਾਗਦੀ ਆ, ਉਹਨੇ ਤੁਹਾਡੇ ਘਰਾਂ 'ਚ ਸਭ ਕੁਝ ਪਹੁੰਚਾ ਕੇ ਆਉਣਾ, ਦੂਜੇ ਨੇ ਨਹੀਂ ਜਾਣਾ। ਕਿਉਂ? ਕਿਉਂਕਿ ਗੁਰੂ ਨਾਨਕ ਨੇ ਪਹਿਲਾਂ ਹੀ ਦੱਸ ਦਿੱਤਾ ਸੀ 8ਵੀਂ ਪੌੜੀ 'ਚ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋਅ ਪਤਾਲ, ਸੁਣਿਆ ਪਉ ਨ ਸਕੇ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਜਿਹੜਾ ਖੇੜਾ ਕਿਰਤੀਆਂ ਨੇ ਪੈਦਾ ਕੀਤਾ ਨਾ, ਚਾਰ ਵਾਰੀ ਲਿਖਿਆ, ਇੱਕ ਵਾਰੀ ਨਹੀਂ ਫਿਰ ਜਪਜੀ ਸਾਹਿਬ 'ਚ ਰੋਜ਼ ਪੜ੍ਹਦੇ ਆ, ਯਾਦ ਰੱਖੋ ਇਹਨੂੰ। ਬਸ ਜਿੱਦਣ ਤੁਸੀਂ ਜ਼ਿੰਮੇਵਾਰ ਹੋ ਗਏ, ਜ਼ਿੰਮੇਵਾਰ ਹੋ ਕੇ ਆਪਣੇ ਆਪ ਨਾਲ ਸਾਂਝ ਪਾ ਲਈ, ਤੇ ਯਾਦ ਰੱਖਿਓ ਸਾਧ ਸੰਗਤ ਜੀ, ਉਹ ਦਿਨ ਦੂਰ ਨਹੀਂ ਜਦੋਂ ਕਹਿੰਦਾ ਸਾਧ ਸੰਗਤ ਜੀ ਤਾਂ ਗੱਲ ਕਰਦਾ ਆ ਕਿਸੇ ਹੋਰ ਦੀ, ਸੀਨਾ ਚੀਰਿਆ ਜਾਂਦਾ, ਕਿਉਂਕਿ ਉੱਥੇ ਬਾਣੀ ਦੀ ਵਿਚਾਰ ਦੱਸਣੀ ਸੀ ਲੋਕਾਂ ਨੇ, ਐਦਾਂ ਦੱਸਣਾ ਸੀ ਤੇ ਬਣਨਾ ਸੀ ਉਹਨਾਂ ਦੇ ਕਿ ਕੋਈ ਸਾਡੇ ਆ ਕੇ ਬਹਿਣ ਨੂੰ ਤਿਆਰ ਹੋ ਜਾਂਦਾ ਸਾਡੇ ਕੋਲ, ਪਰ ਅਸੀਂ ਹੰਕਾਰੀ ਤਾਂ ਜਿੱਦੀ ਬਣ ਗਏ ਬਸ। ਸਤਸੰਗ ਜੀ ਯਾਦ ਰੱਖਿਓ, ਮੈਂ ਹੋਰ ਇਦੋਂ ਵੱਧ ਕੁਝ ਨਹੀਂ ਕਹਿਣਾ। ਮੇਰੇ ਹੱਥ ਜੋੜ ਕੇ ਵੀਰਾਂ ਨੂੰ, ਭੈਣਾਂ ਨੂੰ, ਮਾਵਾਂ ਨੂੰ, ਧੀਆਂ ਨੂੰ, ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿੰਨੇ ਦਿਨ ਤੁਸੀਂ ਘਰੋਂ ਬਾਹਰ ਨਹੀਂ ਨਿਕਲਦੇ, ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੁਹਾਡੇ ਕੋਲ ਆ। ਸਤਸੰਗ ਜੀ ਧਿਆਨ ਰੱਖਿਓ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਹਾਨੂੰ ਕਰੋਨਾ ਵਾਇਰਸ ਤੋਂ ਬਚਾ ਦਊਗੀ, ਤੁਹਾਨੂੰ ਜ਼ਿੰਮੇਵਾਰ ਬਣਾ ਦਊਗੀ ਬਾਣੀ। ਜਦੋਂ ਬਾਣੀ ਨੇ ਤੁਹਾਨੂੰ ਜ਼ਿੰਮੇਵਾਰ ਬਣਾਤਾ ਨਾ, ਦੁਨੀਆ ਦੀ ਕੋਈ ਤਾਕਤ ਨਹੀਂ ਤੁਹਾਨੂੰ ਹਿਲਾ ਜਾਵੇ। ਬਸ ਹੁਣ ਤੁਹਾਡੇ ਕੋਲ ਟਾਈਮ ਹੈ, ਕੁਦਰਤੀ ਇੱਕ ਤੁਹਾਨੂੰ ਮੌਕਾ ਮਿਲਿਆ ਤੇ ਇਹਨੂੰ ਖਾਲੀ ਨਾ ਜਾਣ ਦਿਓ ਸਤਸੰਗਤ ਜੀ। ਮੈਂ ਰੋਜ਼ ਤੁਹਾਡੇ ਨਾਲ ਸ਼ਬਦ ਤਾਂ ਸਾਂਝਾ ਕਰਦਾ ਕਿਉਂਕਿ ਮੇਰੇ ਕੋਲ ਵੀ ਟਾਈਮ ਆ, ਨਹੀਂ ਤਾਂ ਮੈਂ ਵੀ ਕੰਮ ਤੇ ਹੁੰਦਾ, ਮੈਂ ਵੀ ਬਿਜੀ ਹੁੰਦਾ। ਇਹ ਸ਼ਬਦ ਮੈਂ ਤੁਹਾਡੇ ਨਾਲ ਤਾਂ ਸਾਂਝਾ ਕਰਦਾ ਰੋਜ਼ ਕੋਈ ਨਾ ਕੋਈ, ਕਿਉਂਕਿ ਸਾਨੂੰ ਪਤਾ ਲੱਗ ਜਾਵੇ ਕਿ ਬਾਣੀ ਸਾਡੇ ਵਾਸਤੇ ਕਾਹਦੇ ਵਾਸਤੇ ਲਿਖੀ ਗਈ ਆ, ਬਾਣੀ ਹੈ ਕੀ ਆ। ਠੀਕ ਹੈ ਸਾਧ ਸੰਗਤ ਜੀ। ਹਾਂ, ਜਿਨ੍ਹਾਂ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹ ਮਿਹਨਤ ਬੋਲਦੀ ਆ। ਮੇਰੇ ਵੀਰ ਸਾਰੇ ਜਿੰਨੇ ਵੀ ਲੱਗੇ ਹੋਏ ਆ, ਜਿਹੜੇ ਘਰਾਂ 'ਚ ਵੀ ਬੈਠੇ ਆ, ਔਰ ਸਾਰਿਆਂ ਦਾ ਤਹਿ ਦਿਲੋਂ ਮੈਂ ਆਪਣੇ ਆਤਮਾ ਤੋਂ ਉਹਨਾਂ ਦਾ ਸਤਿਕਾਰ ਕਰਦਾ ਤੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ, ਹਰ ਇੱਕ ਨੂੰ ਪਿਆਰ ਦੇ ਨਾਲ ਸਮਝਾਓ। ਤੁਸੀਂ ਗੁਰੂ ਨਾਨਕ ਦੇ ਸਿੱਖ ਹੋ, ਯਾਦ ਰੱਖੋ ਇਹ ਗੱਲ ਹਮੇਸ਼ਾ ਹੀ, ਠੀਕ ਹੈ। ਡੰਡੇ ਮਾਰਨ ਤੋਂ ਪਹਿਲਾਂ ਜਿਹੜਾ ਨਾ ਰੇਹੜੀ ਵਾਲਿਆਂ ਨੂੰ ਜਿਹਨੇ ਸਬਜ਼ੀ ਵੇਚੀ ਆ, ਆੜ੍ਹਤੀਏ ਨੇ, ਉਹਨੂੰ ਜਾ ਕੇ ਕਦੀ ਨਾ ਪ੍ਰਸ਼ਾਸਨ ਉੱਤੇ ਬਿਠਾ ਦਿਓ। ਜੇ ਡੰਡੇ ਮਾਰਨ ਤੋਂ ਪਹਿਲਾਂ ਉਹਨੂੰ ਪੁੱਛ ਲਓ, ਜੇ ਮਹਿੰਗਾ ਆਇਆ ਉੱਥੋਂ ਤੇ ਉਹਨੂੰ ਜਾ ਕੇ ਆੜ੍ਹਤੀਏ ਨੂੰ ਫੜੋ, ਉਹਨੂੰ ਕਹਿ ਬੰਦਾ ਬਣ, ਉਹ ਠੱਗਾ ਪਹਿਲਾਂ ਵੀ ਠੱਗਦਾ, ਹੁਣ ਤੂੰ ਹੋਰ ਮਹਿੰਗਾ ਕਰ ਦਿੱਤਾ। ਇੱਦਾਂ ਪ੍ਰਸ਼ਾਸਨ ਦਾ ਕੰਮ ਇਹ ਆ, ਜੜ੍ਹ ਨੂੰ ਫੜਨਾ ਹੁੰਦਾ ਪ੍ਰਸ਼ਾਸਨ ਦਾ ਕੰਮ। ਇਹ ਨਹੀਂ ਹੁੰਦਾ ਕਿ ਜੜ੍ਹ ਨਹੀਂ ਫੜੀ, ਕੀ ਕੀਤਾ, ਉੱਤੋਂ ਪੱਤੇ ਛਾਂਗ ਦੇ ਉਹਦੇ। ਕੀ ਹੋਇਆ ਜੀ? ਹਿਲਦੇ ਸੀ ਜੀ। ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਮੇਰੇ ਵੀਰ, ਮੇਰੇ ਭੈਣ, ਸਾਰੇ ਘਰਾਂ ਦੇ ਵਿੱਚ ਜਿੰਨੀ ਤੁਸੀਂ ਚੈਨ ਨੂੰ ਤੋੜਨ ਦੀ ਕੋਸ਼ਿਸ਼ ਕਰੋਗੇ, ਜਿੰਨਾ ਤੁਸੀਂ ਆਪਣੇ ਆਪ ਦੇ ਜ਼ਿੰਮੇਵਾਰੀ ਲਓਗੇ, ਬੱਚਿਆਂ ਦੀ ਜ਼ਿੰਮੇਵਾਰੀ ਲਓਗੇ, ਉਨਾ ਹੀ ਆਪਾਂ ਸੁੱਖ ਪਾਵਾਂਗੇ। ਨਹੀਂ ਤਾਂ ਸਾਧ ਸੰਗਤ ਜੀ, ਮੈਨੂੰ ਪਤਾ ਫਰਾਂਸ ਦੇ ਵਿੱਚ ਕੀ ਹੋ ਰਿਹਾ ਇੱਥੇ, ਮੈਨੂੰ ਪਤਾ ਇਟਲੀ 'ਚ ਕੀ ਹੋ ਰਿਹਾ, ਤੁਸੀਂ ਵੀ ਦੇਖਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਮੈਂ ਜਦੋਂ ਇੱਥੇ ਰੋਜ਼ ਕਿੱਦਾਂ ਖਬਰਾਂ ਹੁੰਦੀਆਂ, ਕੀ ਚੱਲਦਾ, ਮੈਨੂੰ ਰੋਜ਼ ਪਤਾ ਲੱਗਦਾ। ਮੇਰੀ ਮਿੰਨਤ ਵਾਲੀ ਗੱਲ ਆ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਜੇ ਕਿਸੇ ਨੇ ਬਾਣੀ ਸੁਣੀ ਆ ਤੇ ਇਹ 'ਤੇ ਆਗਿਆਕਾਰੀ ਹੋ ਜਾਓ, ਜ਼ਿੰਮੇਵਾਰ ਹੋ ਜਾਓ। ਤੇ ਜੇ ਕੋਈ ਗੱਲ ਗਲਤ ਕਹਿ ਗਿਆ ਹੋਵਾਂ ਤੇ ਸਾਧ ਸੰਗਤ ਜੀ ਤੁਸੀਂ ਬਖਸ਼ਣ ਯੋਗ ਹੋ, ਕਿਉਂਕਿ ਤੁਸੀਂ ਮੈਨੂੰ ਕਹਿ ਵੀ ਕੁਛ ਨਹੀਂ ਸਕਦੇ। ਮੈਂ ਤਾਂ ਪਹਿਲਾਂ ਹੀ, ਮੇਰੀ ਔਕਾਤ ਹੀ ਤੁਹਾਡੇ ਚਰਨਾਂ 'ਚ ਆ ਸਾਧ ਸੰਗਤ ਜੀ, ਮੇਰੀ ਔਕਾਤ ਜਿਹੜੀ ਤੁਹਾਡੇ ਚਰਨਾਂ 'ਚ ਆ, ਮੈਂ ਹੋਰ ਕੁਛ ਨਹੀਂ ਹੈਗਾ। ਜੇ ਮੈਂ ਬੋਲਦਾ ਤੁਹਾਡੇ ਚਰਨਾਂ 'ਚ ਬਹਿ ਕੇ ਬੋਲਦਾ। ਗੁਰੂ ਕਿਰਪਾ ਕਰੇ। ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।